ਸਤਸੰਗਿਓ ਸਤਗੁਰ ਜੀ ਨਾਲ ਕੋਈ ਪਿਆਰ ਕਰੇ ਤਾਂ ਸਹੀ ਕੋਈ ਪ੍ਰੇਮ ਕਰਕੇ ਤਾਂ ਵੇਖੇ ਮਾਰੇ ਬਾਣੀ ਚ ਕਹਿੰਦੇ ਸੱਚ ਕਹੋ ਸੁਣ ਲਿਓ ਸਵੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਾਪਾਇਓ ਪੜੋਗੇ ਪੰਕਤੀ ਇਹ ਪੰਕਤੀ ਇੱਕ ਵਾਰ ਪੜ ਲਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਜਿਨ ਪ੍ਰੇਮ ਕੀਓ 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 ਤਿਨਹੀ ਪ੍ਰਭ ਪਾਇਓ ਤਿਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਤਨਹੀ ਪ੍ਰਭ ਪਾਇਓ ਸੱਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਨਹੀ ਪ੍ਰਭ ਪਾਇਓ ਸਤਗੁਰੂ ਕਹਿੰਦੇ ਮੈਂ ਸੱਚ ਕਹਨਾ ਸਾਰੇ ਸੁਣ ਲਓ ਜਿਨੇ ਪ੍ਰੇਮ ਕਰ ਲਿਆ ਪਰਮੇਸ਼ਰ ਦੇ ਨਾਲ ਗੁਰੂ ਦੇ ਨਾਲ ਉਹਨੂੰ ਹੀ ਪ੍ਰਾਪਤੀ ਹੈ ਪ੍ਰੇਮ ਵਾਲੇ ਹੀ ਸਤਿਗੁਰੂ ਕੋਲੋਂ ਦਾਤਾਂ ਲੈ ਜਾਂਦੇ ਨੇ ਭਾਗਾਂ ਵਾਲਿਓ ਗੁਰੂ ਘਰ ਵਿੱਚ ਮਹਾਰਾਜੀ ਨਾਲ ਕੁਝ ਸਿੱਖਨੇ ਸਤਿਗੁਰ ਜੀ ਤੁਰੇ ਜਾ ਰਹੇ ਰਦੀ ਦੇ ਕੰਡੇ-ਕੰਡੇ ਤੇ ਤਰਸਤੇ ਇਹਨਾਂ ਨਿੱਕੇ-ਨਿੱਕੇ ਪੱਥਰ ਪਏ ਨੇ ਹੁਣ ਗੱਲ ਸੁਣਿਓ ਇਹ ਗੱਲ ਕਹ ਕੇ ਮੈਂ ਸਵਾਪਤੀ ਕਰਾਂਗਾ ਜੀ ਧੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੁਰੇ ਜਾ ਰਹੇ ਨੇ ਨਦੀ ਦੇ ਕੰਢੇ-ਕੰਢੇ ਕੁਝ ਸਿੱਖ ਨੇ ਨਾਲ-ਨਾਲ ਭਾਈ ਨੰਦ ਲਾਲ ਜੀ ਨੇ ਤੇ ਰਸਤੇ 'ਤੇ ਬੜੇ ਸੋਹਣੇ-ਸੋਹਣੇ ਛੋਟੇ-ਛੋਟੇ ਪੱਥਰਾਂ ਦੇ ਪੀਸ ਪਏ ਨੇ ਤੇ ਸਤਗੁਰੂ ਜੀ ਨੇ ਨਾ ਐਦਾਂ ਸੱਜੇ ਹੱਥ ਨਾਲ ਪੱਥਰ ਦੇ ਪੀਸ ਫੜੇ ਨਹੀਂ ਕਿਨੇ ਕਿ ਤੇ ਆਪਣੀ ਖੱਬੀ ਤੇ ਲਟਕਾ ਦਿੱਤੇ ਸੱਜੇ ਹੱਥ ਨਾਲ ਸਤਗੁਰ ਨੇ ਛੋਟੇ ਛੋਟੇ ਪੱਥਰਾਂ ਦੇ 20 ਬਰੇ ਚੋਜੀ ਪ੍ਰੀਤਮ ਜੀ ਨੇ ਤਖਬੀ ਟਲੀ ਤੇ ਰੱਖ ਦਿੱਤੇ ਮਹਾਰਾਜ ਜੀ ਨੇ ਹੁਣ ਮੌਜ ਵਿੱਚ ਆ ਕੇ ਸਤਗੁਰ ਇੱਕ ਪੱਥਰ ਦਾ ਪੀਸ ਫੜਦੇ ਨੇ ਤੇ ਨਦੀ ਸੁੱਟ ਦਿੰਦੇ ਨੇ ਫਿਰ ਦੂਜਾ ਪੀਸ ਫੜਦੇ ਨੇ ਪੱਥਰ ਦਾ ਛੋਟਾ ਜਿਹਾ ਟੋਟਾ ਫੜਦੇ ਨੇ ਨਦੀ ਸੁੱਟ ਦਿੰਦੇ ਨੇ ਫਿਰ ਪੱਥਰ ਇੱਕ ਹੱਥ ਤੋਂ ਫੜਦੇ ਨੇ ਖੱਬੇ ਹੱਥ ਤੋਂ ਸੱਜੇ ਹੱਥ ਨਾਲ ਫਿਰ ਨਦੀ ਸੁੱਟ ਦਿੰਦੇ ਨੇ ਸੁਰੇ ਜਾਣ ਚੋਜੀ ਪ੍ਰੀਤਮ ਜੀ ਕਲਗੀਧਰ ਪ੍ਰੀਤਮ ਜੀ ਤੇ ਕਰਦੇ ਆ ਕਰਦੇ ਆ ਸਾਨੂੰ ਕੋਈ ਦੇਣਾ ਸੀ ਗੁਰਮਖੋ ਇੱਕ ਸਿੱਖ ਨੂੰ ਸਤਗੁਰੂ ਜੀ ਆਖਣ ਲੱਗੇ ਉਹ ਸਿੱਖਾ ਦੱਸ ਜਦੋਂ ਅਸੀਂ ਪੱਥਰ ਦਾ ਟੁਕੜਾ nadi ਸੁੱਟਦੇ ਆ ਇਹ ਡੁੱਬ ਕਿਉਂ ਜਾਂਦਾ ਹੈ ਉਹ ਸਿੱਖ ਨੇ ਪਤਾ ਕੀ ਜਵਾਬ ਦਿੱਤਾ ਕਿੰਦਾ ਮਹਾਰਾਜ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਇਸ ਕਰਕੇ ਡੁੱਬ ਜਾਂਦਾ ਹੈ ਸਤਗੁਰੂ ਫਿਰ ਅਗਾਂਹ ਗਏ ਇਹ ਇੱਕ ਪੱਥਰ ਦਾ ピース ਬੜਿਆ ਤੇ ਨਦੀ ਸੁੱਟਦਾ ਹੁਣ ਦੂਜੇ ਸਿੱਖ ਨੂੰ ਪੁੱਛਿਆ ਵੀ ਸਿੱਖਾ ਤੂੰ ਦੱਸ ਜਦੋਂ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆ ਤੇ ਇਹ ਡੁੱਬ ਕੇ ਜਾਂਦਾ ਹੈ ਸਤਿਗੁਰੂ ਪੱਥਰ ਦਾ ਸੁਭਾਅ ਹੈ ਸਤਿਗੁਰੂ ਨੇ ਕਈਆਂ ਨੂੰ ਪੁੱਛਿਆ ਕਿਸੇ ਆਖਿਆ ਸਤਿਗੁਰੂ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਕਿਸੇ ਆਖਿਆ ਪੱਥਰ ਦਾ ਸੁਭਾਅ ਹੈ ਡੋ ਡੁੱਬ ਜਾਣਾ ਅਖੀ ਤੇ ਸਤਿਗੁਰੂ ਅਖਲ ਕੇ ਭਾਈ ਨੰਦ ਲਾਲ ਜੀ ਤੁਸੀਂ ਦੱਸੋ ਜਦੋਂ ਅਸੀਂ ਇਹ ਪੱਥਰ ਦਾ ਪੀਸ ਇਹ ਪੱਥਰ ਦਾ ਟੁਕੜਾ ਨਦੀ ਸੁੱਟਦੇ ਆਂ ਇਹ ਡੁੱਬ ਕੇ ਜਾਂਦਾ ਹੈ ਸਤਿਗੁਰੂ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਸਤਿਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਭਾਈ ਨੰਦਲਾ ਜੀ ਤੁਹਾਨੂੰ ਇਹ ਪੁੱਛਿਆ ਹੈ ਜਦੋਂ ਅਸੀਂ ਆਪਣੀ ਖੱਬੀ ਤਲੀ ਤੋਂ ਪੱਥਰ ਦਾ ਟੁਕੜਾ ਫੜ ਕੇ ਨਦੀ ਸੁੱਟਦੇ ਆਂ ਇਹ ਡੁੱਬ ਕੇ ਜਾਂਦਾ ਹੈ ਭਾਈ ਨੰਦਲਾ ਜੀ ਨੇ ਹੱਥ ਜੋੜੇ ਹੋਏ ਨੇ ਅੱਖਾਂ 'ਚ ਪਿਆਰ ਭਰਿਆ ਜਲ ਹੈ ਗੁਰਮੁਖੋ ਪਿਆਰ ਭਰੇ ਅੱਖਾਂ 'ਚ ਜਲ ਵਹਿ ਰਿਆ ਹੈ ਪ੍ਰੇਮ ਦੇ ਨਾਲ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰ ਰਿਹਾ ਇਹ ਗਰੀਬ ਨਿਵਾਜ਼ ਸਤਿਗੁਰੂ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਸ ਗੱਲ ਦਾ ਵੀ ਨਹੀਂ ਪਤਾ ਕਿ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਉਹ ਨੰਦ ਲਾਲ ਫਿਰ ਤੈਨੂੰ ਕੀ ਪਤਾ ਹੈ ਸਤਿਗੁਰੂ ਬਸ ਮੈਨੂੰ ਇੰਨਾ ਕੁ ਪਤਾ ਹੈ ਜਿਹੜਾ ਤੇਰੇ ਹੱਥਾਂ 'ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਬੋਲੇ ਸਤਗੁਰੂ ਮੈਨੂੰ ਇਹ ਵੀ ਨਹੀਂ ਪਤਾ ਕਿ ਪਾਣੀ ਦਾ ਸੁਭਾਅ ਹੈ ਡੋਬ ਦੇਣਾ ਮੈਨੂੰ ਇਹ ਵੀ ਨਹੀਂ ਪਤਾ ਪੱਥਰ ਦਾ ਸੁਭਾਅ ਹੈ ਡੁੱਬ ਜਾਣਾ ਬਸ ਮੈਨੂੰ ਇੰਨਾ ਕੁ ਪਤਾ ਹੈ ਜੋ ਤੇਰੇ ਹੱਥਾਂ ਚ ਛੁੱਟ ਗਿਆ ਤੇਰੇ ਹੱਥਾਂ ਚ ਨਿਕਲ ਗਿਆ ਉਹ ਅੱਜ ਵੀ ਡੁੱਬਿਆ ਤੇ ਕੱਲ ਵੀ ਡੁੱਬਿਆ ਸਤਗੁਰੂ ਨੇ ਘੁੱਟ ਕੇ ਗੱਲ ਦੇ ਨਾਲ ਲਾ ਲਿਆ ਭਾਈ ਨੰਦ ਲਾ ਦੀ ਇਸ ਅਵਸਥਾ ਤੇ ਪਹੁੰਚ ਗਏ ਹੋ ਭਾਈ ਨਨਦਾ ਸਿੰਘ ਨੇ ਪਿਆਰ ਤੇ ਆਖਿਆ ਸੀ ਸਾਰੀ ਦੁਨੀਆ 'ਚ ਤੇਰੀ ਤਸਵੀਰ ਅਸੀਂ ਹੈ ਮਿਲਾ ਕੁਦਸਾ ਮੁਰਸ਼ਦ ਮੇਰੀ ਤਕਦੀਰ ਅਸੀਂ ਹੈ ਇਹ ਭਾਈ ਨਨਦਾ ਸਿੰਘ ਨੇ ਪਿਆਰ ਤੇ ਆਖਿਆ ਸੀ ਤੇਗ راہ ਫਤਿਹਾ ਗੁਰੂ ਗੋਬਿੰਦ ਸਿੰਘ ਜਾਨੋ ਦਿਲ ਰਹਾ ਗੁਰੂ ਗੋਬਿੰਦ ਸਿੰਘ ਭਾਈ ਨਨਦਾ ਸਿੰਘ ਨੇ ਪਿਆਰ ਤੇ ਆਖਿਆ ਸੀ ਬਾਦਸ਼ਾਹ ਦਰवेश ਗੁਰੂ ਗੋਬਿੰਦ ਸਿੰਘ ਸਾਹਿ ਸ਼ੈਨशाह ਗੁਰੂ ਗੋਬਿੰਦ ਸਿੰਘ ਸਤਸੰਗਿਓ ਪਿਆਰ ਵਾਲੇ ਹੀ ਗੁਰਮੁਖੋ ਸਤਗੁਰੂ ਦਾਤਾ ਲੈਂਦੇ ਨੇ ਆਉ ਸਮਾਂ ਹੋ ਚੁੱਕਿਆ ਗਾਣੀ ਗੁਰਮੁਖੋ ਜਾਂਦੇ ਅੱਜ ਆਪਣੀ ਵੀ ਅਰਦਾਸ ਕਰਿਓ ਸਤਗੁਰੂ ਦੇ ਚਰਨਾਂ ਦੇ ਵਿੱਚ ਚਪੜੇ ਜਾਈਆਂ ਸਾਰੇ ਗੁਰੂ ਜੀ ਕਿਰਪਾ ਨਾਲ ਦਾਸ ਗਰੀਬ ਦੀ ਅਰਦਾਸ ਕਰਿਓ ਸਤਗੁਰੂ ਸਾਡਾ ਵੀ ਤੇਰੇ ਚਰਨਾਂ ਨਾਲ ਪਿਆਰ ਪਿਆ ਜਾਵੇ ਪ੍ਰੇਮ ਦੇ ਹੈ ਢਾਈ ਅੱਖਰ ਨੇ ਗੁਰਮੁਖੋ ਪਰ ਜਿਨੇ ਉਹ ਢਾਈ ਅੱਖਰ ਪ੍ਰੇਮ ਦੇ ਗੁਰੂ ਦੇ ਚਰਨਾਂ ਨਾਲ ਗੁਰਮੁਖੋ ਪਾਲੇ ਪ੍ਰਾਪਤੀ ਉਹਨੂੰ ਹੈ ਜਿਹਦਾ ਪ੍ਰੇਮ ਗੁਰੂ ਦੇ ਜਨਮ ਨਾਲ ਪੈ ਗਿਆ ਫਿਰ ਸਤਗੁਰੂ ਉੱਤੇ ਬਖਸ਼ਿਸ਼ਾਂ ਕਰਦੇ ਨੇ ਮਿਲਾਪ ਵੀ ਉਹਦਾ ਹੀ ਗਲਮਕ ਹੁੰਦਾ ਹੈ ਆਪਣੀ ਵੀ ਅਰਦਾਸ ਦਾਸ ਗਰੀਬ ਦੀ ਵੀ ਆਉ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਬਖਸ਼ਣ ਜੋਗ ਨੇ ਸਤਗੁਰ ਦੀ ਸਾਸ ਸੰਤ ਬਖਸ਼ਣ ਜੋਗ ਹੈ ਉਹ ਮੇਰਾ ਦਿਲ ਕਰਦਾ ਇੱਕ ਵਾਰ ਫਿਰ ਇਹ ਪੰਗਤੀ ਪੜ ਲਵੋ ਜਿਨ ਪ੍ਰੇਮ ਕੀਓ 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 ਜਿਨ ਪ੍ਰੇਮ प्रेम कियो जिन प्रेम कियो जिन प्रेम कियो जिन प्रेम कियो तने ही प्रभु पायो तने ही प्रभु पायो ਪਾਇਓ ਤੈਨਹੀਂ ਪ੍ਰਭ ਪਾਇਓ ਤੈਨਹੀਂ ਪ੍ਰਭ ਪਾਇਓ ਤੈਨਹੀਂ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਸੱਚ ਕਹੋ ਸੁਣ ਲਿਹੋ ਸਬੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਹਲੋ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਫਿਰ ਬੋਲੋ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ